ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ, ਸਵਾਗਤ ਆ ਦੋਸਤੋ Ronak dairy farm ਤੇ। ਤੁਹਾਨੂੰ ਦੋਸਤੋ ਝੋਟਾ ਦਿਖਾਉਣੇ ਆ ਜਮਾ ਸਿਰੇ ਦਾ, ਆਪਣੇ ਬਠਿੰਡਾ ਮਾਨਸਾ ਏਰੀਏ ਦਾ ਬਾਈ ਆ। ਬਾਕੀ ਬਾਈ ਨਾਲ ਸਾਰੀ ਗੱਲਬਾਤ ਤੁਹਾਨੂੰ ਕਰਾਉਂਗਾ। ਪਹਿਲਾਂ ਚੀਜ਼ ਦੇਖੋ ਤੁਸੀਂ ਹਨਾ, ਜਮਾ ਜੈਡ ਬਲੈਕ ਆ। ਤੇ ਬਾਈ ਕਹਿੰਦਾ ਤੇਰੇ ਏਰੀਏ ਦੇ ਦੋ ਤਿੰਨ ਭਰਾ ਆਏ ਸੀ ਡਾਇਰੈਕਟ ਕ੍ਰੋਸ ਵਾਸਤੇ, ਜਾਂ ਕਹਿੰਦਾ ਸੀਮਨ ਵੀ ਤਿਆਰ ਆ ਇਹਦੇ। ਬਾਕੀ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਣਾ ਮੈਂ, ਕੀ ਨਾਮ ਆ ਤੇ ਕਿਹੜਾ ਪਿੰਡ ਆ ਬਾਈ ਦਾ ਹਨਾ, ਤੇ ਕਿਹੜੇ ਬੁੱਲ ਦਾ ਇਹ ਬੱਚਾ ਹੈਗਾ।
ਇਹ ਖਲੀ ਦਾ ਬੱਚਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕਿਹੜੇ ਦਾ ਜੀ ਇਹ?
ਇਹ ਖਲੀ ਦਾ ਬੱਚਾ ਹੈਗਾ ਜੀ ਆਪਣਾ।
ਅੱਛਾ, ਤੇ ਪਿੰਡ ਕਿਹੜਾ ਬਾਈ ਜੀ?
ਪਿੰਡ ਚੀਮਾ, ਸੁਨਾਮ ਲਵੇ।
ਪਿੰਡ ਚੀਮਾ। ਤੇ ਸੀਮਨ ਇਹਦੇ ਤਿਆਰ ਆ ਜੀ?
ਹਾਂ ਜੀ ਹਾਂ, ਤਿਆਰ ਨੇ।
ਤੇ ਬੱਚੇ ਬੁੱਚੇ ਆ ਗਏ ਹੋਣਗੇ ਪਤਾ, ਕਿੰਨੇ ਕੁ ਟਾਈਮ ਦੇ ਤਿਆਰ ਸੀ?
ਇਹਦਾ ਹਜੇ 1.5 ਸਾਲ ਦੀ ਕੱਟਣੀ ਹੈ।
1.5 ਸਾਲ ਦੇ ਆਏ ਆ?
ਹਾਂ, ਇਹ 3.5 ਸਾਲ ਤੋਂ ਬਾਅਦ ਛੱਡਿਆ ਨਾ ਫਿਰ ਆਪਾਂ ਨੇ।
ਅੱਛਾ ਅੱਛਾ, PDFA ਮੇਲੇ ਤੇ ਵੀ ਪਾਇਆ ਸੀ ਇਹ?
ਧਨੌਲੇ, ਹਾਂ।
ਅੱਛਾ, ਧਨੌਲੇ BFA ਮੇਲੇ ਤੇ ਪਾਇਆ ਸੀ ਬਾਈ ਨੇ। ਕਿੰਨਵਾਂ ਨੰਬਰ ਰਿਹਾ ਉੱਥੇ?
ਉੱਥੇ ਪਹਿਲੇ ਨੰਬਰ ਤੇ।
ਅੱਛਾ ਬਾਈ, BFA ਮੇਲੇ ਤੇ ਇਹ ਝੋਟਾ ਬਾਈ ਪਹਿਲਾ ਨੰਬਰ ਲਿਆ ਗਾ। ਬਾਕੀ ਤੁਸੀਂ ਕੁਆਲਿਟੀ ਦੇਖ ਲਓ, ਕੱਦ ਕੁੱਦ ਤੇ ਪਿੱਠ ਪੁੜਾ, ਟੈਸਟੀਕਲ ਜਿਹੜਾ ਮੇਨ ਕੰਮ ਆ ਯਾਰ, ਆਹ ਚੀਜ਼ ਆ ਬਸ, ਇਹਨੇ ਦੁੱਧ ਦਵਾਉਣਾ ਭਰਾਵੋ। ਜੇ ਆਹੀ ਛੋਟੇ ਛੋਟੇ ਆ ਤੇ ਕੁਛ ਸਹੀ ਨਹੀਂ ਹੈਗੇ, ਟੇਢੇ ਮੇਢੇ ਆ। ਬਾਕੀ ਬਾ ਦੇਖ ਲਓ, ਕੱਦ ਤਕਰੀਬਨ 5 ਫੁੱਟ ਤੋਂ ਪਲੱਸ ਆ, 5 ਤੋਂ ਹੋਊਗਾ 2, 3, 4 ਇੰਚ ਉੱਤਾ। ਬਾਕੀ ਤੁਹਾਨੂੰ ਸਾਰੀ ਵੀਡੀਓ ਅੱਗੇ ਹੋਰ ਪਾਵਾਂਗੇ ਬਾਈ, ਹੈਂ। ਦੇਖੋ ਜੀ।